ਸ੍ਰੀ Nankana Sahib ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਦਰਸ਼ਨ ਹੋ ਰਹੇ ਹਨ। ਸੰਗਤ ਜੀ, ਜਿਹੜਾ ਜਨਮ ਸਥਾਨ ਵਾਲਾ ਸਥਾਨ ਹੈ, ਉਹ ਤੋਂ ਤਕਰੀਬਨ 400-500 ਮੀਟਰ ਦੂਰ ਮੇਨ ਰੋਡ ਤੇ ਬਾਜ਼ਾਰ ਦੇ ਵਿੱਚ ਆਈਏ ਤਾਂ ਇਸ ਗੁਰਦੁਆਰਾ ਸਾਹਿਬ ਪਹੁੰਚ ਜਾਈਦਾ ਹੈ। ਇਸ ਗੁਰਦੁਆਰਾ ਸਾਹਿਬ ਜੀ ਦੀ ਹੁਣ ਕਾਰ ਸੇਵਾ ਚੱਲ ਰਹੀ ਹੈ। ਗੁਰਦੁਆਰਾ ਸਾਹਿਬ ਜੀ ਦਾ ਨਾਮ ਗੁਰਦੁਆਰਾ Tambu Sahib ਹੈ। ਆਪ ਜੀ ਗੁਰਦੁਆਰਾ ਸੱਚਾ ਸੌਦਾ ਸਾਹਿਬ, ਜਿਸ ਨੂੰ ਖਰਾ ਸੌਦਾ ਸਾਹਿਬ, ਉਹਦੇ ਦਰਸ਼ਨ ਕਰ ਚੁੱਕੇ ਹੋ। ਉੱਥੋਂ ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ 20 ਰੁਪਇਆਂ ਦਾ ਲੰਗਰ ਛਕਾ ਕੇ ਵਾਪਸ ਆ ਗਏ ਸਨ, ਭਾਈ ਬਾਲਾ ਜੀ ਗੁਰੂ ਨਾਨਕ ਦੇਵ ਜੀ ਦੇ ਨਾਲ ਸਨ। ਹੁਣ ਜਿੱਥੇ ਗੁਰੂ ਨਾਨਕ ਦੇਵ ਜੀ ਦੀ ਸੁਰਤ ਹੈ, ਉੱਥੇ ਭਾਈ ਬਾਲਾ ਜੀ ਦੀ ਤੇ ਨਹੀਂ ਹੈ, ਤੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਨਜ਼ਰ ਵਿੱਚ ਉਹ ਸੱਚਾ ਸੌਦਾ ਸੀ। ਵਾਪਸ ਦੋਨੇ ਇਕੱਠੇ ਆਏ ਹਨ। ਹੁਣ ਘਰ 400 ਕੁ ਮੀਟਰ ਦੂਰ ਰਹਿ ਗਿਆ ਹੈ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇੱਥੇ ਰੁਕ ਗਏ ਹਨ ਤੇ ਭਾਈ ਬਾਲੇ ਨੂੰ ਇੱਥੋਂ ਘਰ ਭੇਜ ਦਿੱਤਾ ਹੈ। Tambu Sahib ਇਸ ਅਸਥਾਨ ਨੂੰ ਤਾਂ ਕਿਹਾ ਜਾਂਦਾ ਹੈ। ਸੰਗਤ ਜੀ, ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਨਾਲ ਇੱਧਰ ਵਣ ਦੇ ਰੁੱਖ ਹਨ। ਅੱਜ ਵੀ ਵਣ ਦੇ ਰੁੱਖ ਦੀ ਉਮਰ ਬਹੁਤ ਲੰਬੀ ਹੁੰਦੀ ਹੈ। ਅੱਜ ਵੀ ਇਹ ਝੁੰਡ ਬਣਿਆ ਹੋਇਆ ਹੈ ਇੱਕ, ਛੋਟੇ ਛੋਟੇ ਰੁੱਖ ਟੇਢੇ ਟੇਢੇ ਹੋਏ ਹਨ ਤੇ ਉੱਥੇ ਹੀ ਨੀਵੇਂ ਨੀਵੇਂ ਪੱਤੇ ਹਨ, ਤਾਂ ਉਹ ਐਵੇਂ ਬਣ ਜਾਂਦਾ ਹੈ ਜਿਵੇਂ ਇੱਕ ਤੰਬੂ ਹੁੰਦਾ ਹੈ। ਹੁਣ ਭਾਈ ਬਾਲਾ ਜੀ ਘਰ ਚਲੇ ਗਏ ਹਨ, ਗੁਰੂ ਸਾਹਿਬ ਜੀ ਇੱਥੇ ਬੈਠੇ ਹਨ ਤੇ ਭਾਈ ਵੀਰ ਸਿੰਘ ਜੀ ਗੁਰੂ ਨਾਨਕ ਚਮਤਕਾਰ ਵਿੱਚ ਲਿਖਦੇ ਹਨ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇੱਥੇ ਸਮਾਧੀ ਵਿੱਚ ਬੈਠੇ ਰਹੇ, ਕਿਉਂਕਿ ਘਰੇ ਜਾਣਾ ਸੀ ਤੇ ਪਿਤਾ ਦੀਆਂ ਝਿੜਕਾਂ ਪੈਣੀਆਂ ਸਨ, ਸਮਾਧੀ 'ਚ ਬੈਠੇ ਰਹੇ ਔਰ ਇੱਥੇ ਉਹਨਾਂ ਨੂੰ ਬੈਠਿਆਂ ਬੈਠਿਆਂ ਇੱਕ ਰਾਤ ਵੀ ਨਿਕਲ ਗਈ। ਇਹ ਸ੍ਰੀ ਗੁਰੂ ਨਾਨਕ ਦੇਵ ਚਮਤਕਾਰ ਦੇ ਵਿੱਚ ਲਿਖਿਆ ਹੋਇਆ ਹੈ। ਸਵੇਰ ਚੜ੍ਹੀ, ਮਹਿਤਾ ਕਾਲੂ ਜੀ ਨੂੰ ਪਤਾ ਲੱਗਾ ਕਿ ਭਾਈ ਬਾਲਾ ਤਾਂ ਆ ਗਿਆ ਹੈ। ਉਹਨਾਂ ਨੂੰ ਚਿੰਤਾ ਹੋਈ ਕਿ ਨਾਨਕ ਕਿੱਥੇ ਰਹਿ ਗਿਆ। ਉਸ ਵੇਲੇ ਜਦੋਂ ਉਹਨਾਂ ਨੇ ਛੇਤੀ ਛੇਤੀ ਭਾਈ ਬਾਲੇ ਨੂੰ ਬੁਲਾਇਆ, ਪੁੱਛਿਆ, ਤਾਂ ਭਾਈ ਬਾਲੇ ਨੇ ਉਸ ਵੇਲੇ ਸਾਰੀ ਗੱਲ ਦੱਸ ਦਿੱਤੀ ਕਿ ਕਿਵੇਂ ਜਦੋਂ ਅਸੀਂ ਸੌਦਾ ਕਰਨ ਜਾ ਰਹੇ ਸੀ, ਉਦੋਂ ਗੁਰੂ ਨਾਨਕ ਦੇਵ ਜੀ ਕਹਿੰਦੇ ਇਹ ਤਾਂ ਸੱਚਾ ਸੌਦਾ ਹੈ, ਭੁੱਖੇ ਸਾਧੂਆਂ ਨੂੰ, ਲੋੜਵੰਦਾਂ ਨੂੰ ਪ੍ਰਸ਼ਾਦਾ ਛਕਾ ਦਿੱਤਾ। ਕਹਿੰਦੇ ਮੈਂ ਰੋਕਦਾ ਰਿਹਾ ਤੇ ਉਸ ਵੇਲੇ ਉਹਨਾਂ ਨੇ ਤਾਂ ਸੌਦਾ ਕਰ ਦਿੱਤਾ। ਵਾਪਸ ਆਏ ਤਾਂ ਭਾਈ ਬਾਲਾ ਜੀ ਕਹਿੰਦੇ ਉਹ ਆਪ ਤਾਂ ਪਿੱਛੇ ਰੁਕ ਗਏ ਸਨ, ਮੈਂ ਘਰੇ ਆ ਗਿਆ ਹਾਂ। ਉਸ ਵੇਲੇ ਮਹਿਤਾ ਕਾਲੂ ਜੀ ਨੂੰ ਬਹੁਤ ਗੁੱਸਾ ਆਇਆ, ਨਾਨਕ ਸਾਰੇ ਪੈਸੇ ਖਰਚ ਆਇਆ ਹੈ, ਕੋਈ ਸੌਦਾ ਨਹੀਂ ਕਰਕੇ ਆਇਆ ਤੇ ਭੁੱਖੇ ਸਾਧੂਆਂ ਨੂੰ ਪ੍ਰਸ਼ਾਦਾ ਛਕਾ ਆਇਆ ਹੈ। ਮਹਿਤਾ ਕਾਲੂ ਜੀ ਬੜੀ ਤੇਜ਼ੀ ਦੇ ਨਾਲ, ਗੁੱਸੇ ਦੇ ਨਾਲ ਭਾਈ ਬਾਲੇ ਨੂੰ ਨਾਲ ਲੈ ਕੇ ਚੱਲਦੇ ਹਨ। ਲੱਭਦੇ ਲੱਭਦੇ ਇੱਥੇ ਆ ਜਾਂਦੇ ਹਨ। ਇਹ ਦਰਖਤਾਂ ਦਾ ਝੁੰਡ ਅੱਜ ਵੀ ਜਦੋਂ ਆਪਾਂ ਦੇਖੀਏ ਐਵੇਂ ਦਾ ਹੈ ਕਿ ਬਹੁਤ ਦੂਰੋਂ ਪਤਾ ਨਹੀਂ ਲੱਗੇਗਾ ਇਹਦੇ ਅੰਦਰ ਕੌਣ ਬੈਠਾ ਹੋਇਆ ਹੈ। ਮਹਿਤਾ ਕਾਲੂ ਜੀ ਨੂੰ ਗੁੱਸੇ 'ਚ ਆਉਂਦਿਆਂ ਵੇਖ ਕੇ ਕੁਝ ਲੋਕ ਵੀ ਨਾਲ ਚੱਲ ਪਏ ਹਨ ਪਿੱਛੇ ਪਿੱਛੇ। ਤਾਂ ਮਾਤਾ ਤ੍ਰਿਪਤਾ ਜੀ ਨੂੰ ਜਦੋਂ ਪਤਾ ਲੱਗਾ ਕਿ ਮਹਿਤਾ ਕਾਲੂ ਜੀ ਬੜੇ ਗੁੱਸੇ 'ਚ ਗਏ ਹਨ, ਛੇਤੀ ਦੇ ਨਾਲ ਆਪਣੀ ਧੀ ਬੇਬੇ ਨਾਨਕੀ ਜੀ ਨੂੰ ਭਜਾਇਆ ਕਿ ਜਾ, ਉਹ ਨਾਨਕ ਜੀ ਨੂੰ ਜਾ ਕੇ ਗੁੱਸੇ ਹੋਣਗੇ, ਤੂੰ ਰੋਕ। ਤੇ ਮਗਰੇ ਹੀ ਮੁੜ ਕੇ ਉਹਨਾਂ ਨੇ ਦਾਈ ਦੌਲਤਾਂ ਜੀ ਨੂੰ ਵੀ ਭਜਾਇਆ। ਹੁਣ ਮਹਿਤਾ ਕਾਲੂ ਜੀ ਇੱਥੇ ਆਏ ਹਨ। ਜਦੋਂ ਉਹਨਾਂ ਨੇ ਦੇਖਿਆ ਝੁੰਡ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਬੈਠੇ ਹੋਏ, ਤਾਂ ਪੁੱਛਦੇ ਹਨ ਆਵਾਜ਼ ਮਾਰ ਕੇ, ਤੂੰ ਇੱਥੇ ਕਿਉਂ ਲੁੱਕ ਕੇ ਬੈਠਾ ਹੋਇਆ ਹੈ? ਪੈਸੇ ਕਿੱਥੇ ਗਵਾ ਆਇਆ ਹੈ? ਸੌਦਾ ਕਰਨ ਲਈ ਤੂੰ ਭੁੱਖੇ ਸਾਧੂ ਨੂੰ ਖੁਆਇਆ ਹੈ। ਇਤਿਹਾਸ 'ਚ ਲਿਖਿਆ ਹੈ, ਬਾਹੋਂ ਫੜ ਕੇ ਘਸੀਟ ਲਿਆ, ਬਾਹਰ ਲੈ ਆਂਦਾ। ਹੁਣ ਇੱਕ ਪਾਸੇ ਪਿਤਾ ਜੀ ਹਨ ਜਿਹੜੇ ਗੁੱਸੇ 'ਚ ਹਨ, ਇੱਕ ਪਾਸੇ ਨਾਨਕ ਜੀ ਹਨ ਬਾਲਕ ਰੂਪ ਵਿੱਚ। ਗੁਰੂ ਨਾਨਕ ਦੇਵ ਸਾਹਿਬ ਜੀ ਚੁੱਪਚਾਪ ਖੜੇ ਹਨ। ਜਦੋਂ ਚੁੱਪਚਾਪ ਖੜੇ ਹਨ, ਮਹਿਤਾ ਕਾਲੂ ਜੀ ਦਾ ਗੁੱਸਾ ਹੋਰ ਵੱਧਦਾ ਜਾਂਦਾ ਹੈ। ਉਸ ਵੇਲੇ ਫਿਰ ਮਹਿਤਾ ਕਾਲੂ ਜੀ ਨੇ ਉਹਨਾਂ ਦੇ ਇੱਕ ਥੱਪੜ ਮਾਰਿਆ। ਗੁਰੂ ਸਾਹਿਬ ਕੁਛ ਨਹੀਂ ਬੋਲੇ। ਦੂਜਾ ਥੱਪੜ ਮਾਰਿਆ, ਤੀਜਾ ਮਾਰਿਆ, ਚੌਥਾ ਮਾਰਿਆ। ਇਤਿਹਾਸ 'ਚ ਲਿਖਿਆ ਹੈ ਗੱਲਾਂ ਦੇ ਉੱਤੇ ਨੀਲ ਪੈ ਗਏ, ਨਿਸ਼ਾਨ ਪੈ ਗਏ ਉਂਗਲਾਂ ਦੇ। ਉਸ ਵੇਲੇ ਲੋਕ ਤਾਂ ਖਲੋਤੇ ਤਮਾਸ਼ਾ ਵੇਖ ਰਹੇ ਹਨ। ਬੇਬੇ ਨਾਨਕੀ ਜੀ ਭੱਜੇ ਆਏ, ਆਉਂਦਿਆਂ ਹੀ ਆਪਣੇ ਪਿਤਾ ਮਹਿਤਾ ਕਾਲੂ ਜੀ ਨੂੰ ਜੱਫੀ ਪਾ ਲਈ। ਬੇਬੇ ਜੀ ਨੂੰ ਲੱਗਾ ਕਿ ਮੈਂ ਬਚਾ ਲਿਆ ਹੈ ਆਪਣੇ ਵੀਰ ਨੂੰ। ਉਹ ਪਿਤਾ ਨੂੰ ਕਹਿੰਦੇ ਹਨ, ਨਾ ਮਾਰੀਂ ਮੇਰੇ ਵੀਰ ਨੂੰ, ਨਾ ਮਾਰੀਂ ਰੱਬ ਨੂੰ, ਇਹਨੇ ਕੋਈ ਗਲਤੀ ਨਹੀਂ ਕੀਤੀ ਹੈ, ਜੋ ਵੀ ਕਰਦਾ ਠੀਕ ਕਰਦਾ ਹੈ। ਹੁਣ ਬੇਬੇ ਨਾਨਕੀ ਜੀ ਦੀ ਜੱਫੀ ਵਿੱਚ ਆ ਕੇ ਮਹਿਤਾ ਕਾਲੂ ਜੀ ਦਾ ਗੁੱਸਾ ਥੋੜਾ ਜਿਹਾ ਸ਼ਾਂਤ ਹੋ ਗਿਆ। ਫਿਰ ਜਦੋਂ ਬੇਬੇ ਨਾਨਕੀ ਜੀ ਆਪਣੇ ਪਿਤਾ ਜੀ ਨੂੰ ਛੱਡ ਕੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਜੱਫੀ ਪਾਉਂਦੇ ਹਨ, ਤਾਂ ਉਸ ਪਰਮੇਸ਼ਰ ਨੂੰ ਗਲਵੱਕੜੀ 'ਚ ਲੈ ਕੇ ਠੰਡਕ ਮਹਿਸੂਸ ਕਰਦੇ ਹਨ, ਮੇਰੇ ਵੀਰ ਨੂੰ ਅੱਜ ਮੈਂ ਬਚਾ ਲਿਆ ਹੈ। ਪਰ ਜਦੋਂ ਫਿਰ ਪਿੱਛੇ ਹੋ ਕੇ ਦੇਖਿਆ ਕਿ ਮੇਰੇ ਵੀਰ ਦੀਆਂ ਤੇ ਅੱਖਾਂ ਦੇ ਵਿੱਚ ਪਾਣੀ ਹੈ ਤੇ ਮੇਰੇ ਵੀਰ ਦੀਆਂ ਗੱਲਾਂ ਦੇ ਉੱਤੇ ਉਂਗਲਾਂ ਦੇ ਥੱਪੜਾਂ ਦੇ ਨਿਸ਼ਾਨ ਹਨ, ਉਸ ਵੇਲੇ ਬੇਬੇ ਨਾਨਕੀ ਜੀ ਦੀਆਂ ਵੀ ਭੁੱਬਾਂ ਨਿਕਲ ਗਈਆਂ। ਇਤਿਹਾਸ 'ਚ ਤਾਂ ਇੱਥੇ ਤੱਕ ਲਿਖਿਆ ਹੈ ਕਿ ਉਹ ਇੰਨਾ ਪਿਆਰ ਕਰਦੇ ਸਨ ਕਿ ਬੇਹੋਸ਼ ਹੋਣ ਵਰਗੇ ਹੋ ਗਏ, ਡਿੱਗ ਗਏ ਗਸ਼ ਖਾ ਕੇ। ਉਸ ਵੇਲੇ ਦਾਈ ਦੌਲਤਾਂ ਜੀ ਪਹੁੰਚੇ, ਉਹਨਾਂ ਨੇ ਬੇਬੇ ਨਾਨਕੀ ਜੀ ਨੂੰ ਵੀ ਸੰਭਾਲਿਆ ਤੇ ਫਿਰ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਵੇਖਿਆ। ਹੁਣ ਬੇਬੇ ਨਾਨਕੀ ਜੀ ਜਦੋਂ ਉੱਠੇ, ਉਹਨਾਂ ਨੇ ਆਪਣੇ ਪਿਤਾ ਜੀ ਨੂੰ ਕਿਹਾ, ਤੁਸੀਂ ਪਿਤਾ ਜੀ ਕੀ ਕੀਤਾ, ਅੱਜ ਤੁਸੀਂ ਰੱਬ ਨੂੰ ਹੀ ਥੱਪੜ ਮਾਰ ਦਿੱਤਾ। ਸੰਗਤ ਜੀ, ਇਹ ਹੈ ਭੁੱਖਿਆਂ ਨੂੰ ਪ੍ਰਸ਼ਾਦਾ ਛਕਾਉਣ ਦੀ ਸਜ਼ਾ। ਇਹ 20 ਰੁਪਏ ਦਾ ਲੰਗਰ ਤੇ ਆਪਾਂ ਗੱਲ ਕਰਦੇ ਹਾਂ, ਪਰ ਸਾਡੇ ਪਿਤਾ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਉਸ ਲੰਗਰ ਬਦਲੇ ਆਪਣੇ ਮੁੱਖ ਦੇ ਉੱਤੇ, ਆਪਣੇ ਗੱਲਾਂ ਦੇ ਉੱਤੇ ਥੱਪੜ ਵੀ ਸਹੇ ਸਨ। ਅੱਜ ਵੀ ਖਾਲਸਾ ਜਦੋਂ ਲੰਗਰ ਲਾਉਂਦਾ ਹੈ, ਬਹੁਤ ਸਾਰੇ ਲੋਕ ਹਨ ਜਿਹੜੇ ਲੰਗਰਾਂ ਦਾ ਵਿਰੋਧ ਕਰਦੇ ਹਨ। ਅੱਜ ਵੀ ਖਾਲਸੇ ਨੂੰ ਵਿਰੋਧ ਉਸ ਲੰਗਰ ਦੇ ਰੂਪ ਵਿੱਚ ਕਈ ਵਾਰ ਝੱਲਣਾ ਪੈਂਦਾ ਹੈ। ਸੰਗਤ ਜੀ, ਹੁਣ ਬੇਬੇ ਨਾਨਕੀ ਜੀ ਆਪਣੇ ਥਾਂ ਦੁਖੀ ਹਨ ਕਿ ਮੈਂ ਆਪਣੇ ਵੀਰ ਨੂੰ ਬਚਾ ਨਹੀਂ ਸਕੀ, ਪਰ ਪਿਤਾ ਨੂੰ ਕੋਸਦੇ ਹਨ। ਹੁਣ ਇਹ ਹੌਲੀ ਹੌਲੀ ਸਾਰੇ ਘਰ ਨੂੰ ਚਲੇ ਗਏ। ਇਹੀ ਖਬਰ ਗੁਰੂ ਨਾਨਕ ਦੇਵ ਜੀ ਦੇ ਥੱਪੜ ਮਾਰਨ ਵਾਲੀ ਇਹ ਰਾਏ ਬੁਲਾਰ ਜੀ ਨੂੰ ਪਹੁੰਚ ਗਈ। ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ, ਬੇਬੇ ਨਾਨਕੀ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਿੱਖ ਹਨ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਪਛਾਣਿਆ ਸੀ ਕਿ ਇਹ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਪਰਮੇਸ਼ਰ ਆ ਗਿਆ ਹੈ।
ਰਾਏ ਬੁਲਾਰ ਜੀ ਦੂਜੇ ਸਨ ਜਿਨ੍ਹਾਂ ਨੇ ਪਛਾਣ ਲਿਆ ਸੀ ਕਿ ਇਹ ਪਰਮੇਸ਼ਰ ਆ ਗਿਆ ਹੈ। ਗੁਰੂ ਸਾਹਿਬ ਜੀ ਨੂੰ ਪੜ੍ਹਾਉਣ ਵਾਲੇ ਪਾਂਧੇ ਮੌਲਵੀ ਸਨ ਜਿਨ੍ਹਾਂ ਨੇ ਪਛਾਣ ਲਿਆ ਸੀ ਪਰਮੇਸ਼ਰ ਆ ਗਿਆ ਹੈ, ਪਰ ਮਹਿਤਾ ਕਾਲੂ ਜੀ ਨੂੰ ਨਹੀਂ ਪਛਾਣ ਆਈ। ਮਾਤਾ ਤ੍ਰਿਪਤਾ ਜੀ ਨੂੰ ਵੀ ਪਛਾਣ ਨਹੀਂ ਆਈ, ਪਰ ਮਾਤਾ ਤ੍ਰਿਪਤਾ ਜੀ ਦੇ ਅੰਦਰ ਮਾਂ ਵਾਲੀ ਮਮਤਾ ਹੈ, ਪਰ ਪਿਤਾ ਮਹਿਤਾ ਕਾਲੂ ਜੀ ਗੁੱਸਾ ਬਹੁਤ ਕਰਦੇ ਹਨ। ਜਦੋਂ ਖਬਰ ਰਾਏ ਬੁਲਾਰ ਜੀ ਨੂੰ ਪਹੁੰਚੀ, ਉਹਨਾਂ ਨੇ ਉਸੇ ਵੇਲੇ ਮਹਿਤਾ ਕਾਲੂ ਜੀ ਨੂੰ ਆਪਣੇ ਕੋਲ ਸੱਦਿਆ। ਬਹੁਤ ਗੁੱਸੇ ਹੋਏ, ਕਹਿੰਦੇ ਮਹਿਤਾ ਕਾਲੂ ਜੀ, ਇਹ ਤੁਸੀਂ ਕੀ ਕੀਤਾ? ਅੱਜ ਤੁਸੀਂ ਪਰਮੇਸ਼ਰ ਦੇ ਉੱਤੇ ਹੱਥ ਚੁੱਕਿਆ ਹੈ। ਆਪਣੇ ਆਪ ਨੂੰ ਕੋਸਦੇ ਹਨ ਕਿ ਮੇਰੇ ਰਾਜ ਦੇ ਵਿੱਚ ਅੱਜ ਪਰਮੇਸ਼ਰ ਦੇ ਨਾਲ ਇੱਦਾਂ ਉਹਨਾਂ ਨੂੰ ਝਿੜਕਿਆ ਗਿਆ ਹੈ। ਉਸ ਵੇਲੇ ਮਹਿਤਾ ਕਾਲੂ ਜੀ ਦੇ ਨਾਲ ਬਹੁਤ ਨਾਰਾਜ਼ਗੀ ਜ਼ਾਹਰ ਕਰਦੇ ਹਨ। ਇੱਥੋਂ ਤੱਕ ਲਿਖਿਆ ਹੈ, ਮਹਿਤਾ ਕਾਲੂ ਜੀ ਨੂੰ ਕਹਿੰਦੇ, ਜੇ ਮੇਰਾ ਵੱਸ ਚੱਲਦਾ ਤੇ ਮੈਂ ਨਾਨਕ ਨੂੰ ਆਪਣੇ ਘਰ ਰੱਖ ਲੈਂਦਾ, ਤੈਨੂੰ ਕਦੀ ਉਸ ਦੇ ਮੱਥੇ ਵੀ ਨਾ ਲੱਗਣ ਦਿੰਦਾ। ਪਰ ਅੱਜ ਤੋਂ ਗੱਲ ਸੁਣ ਲੈ, ਅੱਜ ਤੋਂ ਬਾਅਦ ਚ ਤੂੰ ਨਾਨਕ ਜੀ ਨੂੰ ਕਦੇ ਗੁੱਸੇ ਨਹੀਂ ਹੋਣਾ, ਉਹ ਜੋ ਕਰਦੇ ਹਨ ਠੀਕ ਕਰਦੇ ਹਨ। ਤਾਂ ਉਸ ਵੇਲੇ ਰਾਏ ਬੁਲਾਰ ਜੀ ਨੇ ਆਪਣੀ ਜੇਬ ਚੋਂ ਕੱਢ ਕੇ 20 ਰੁਪਏ ਮਹਿਤਾ ਕਾਲੂ ਜੀ ਨੂੰ ਫੜਾਉਣੇ ਚਾਹੇ। ਕਹਿੰਦੇ ਆ ਅਸੀਂ ਗੁਰੂ ਨਾਨਕ ਦੇਵ ਜੀ ਦਾ ਦੇਣਾ ਦੇਣਾ ਹੈ, ਆ ਲੈ 20 ਰੁਪਏ ਤੇ ਲੈ ਜਾ। ਉਸ ਵੇਲੇ ਮਹਿਤਾ ਕਾਲੂ ਜੀ ਕਹਿੰਦੇ, ਇਹਨੇ ਤਾਂ ਸਿਰਫ ਗਵਾਉਣਾ ਸਿੱਖਿਆ ਹੈ, ਇਸ ਨੇ ਕਿਸੇ ਕੋਲੋਂ ਪੈਸੇ ਨਹੀਂ ਲੈਣੇ। ਨਾਲੇ ਮੁਸਕਰਾਉਣ ਲੱਗ ਪਏ, ਤੁਸੀਂ ਇਹਨਾਂ ਦੇ ਪੈਸੇ ਕਿਵੇਂ ਦੇਣੇ ਹਨ? ਰਾਏ ਬੁਲਾਰ ਜੀ ਕਹਿੰਦੇ, ਸਾਡੇ ਕੋਲ ਜੋ ਵੀ ਹੈ ਇਹ ਸਾਰਾ ਨਾਨਕ ਜੀ ਦਾ ਦਿੱਤਾ ਹੈ, ਅਸੀਂ ਇਹਨਾਂ ਦਾ ਸਿਰਫ ਦੇਣਾ ਹੀ ਦੇਣਾ ਹੈ, ਦੇਣਾ ਹੀ ਦੇਣਾ ਹੈ। ਪਰ ਉਹ ਪੈਸੇ ਮਹਿਤਾ ਕਾਲੂ ਜੀ ਨੇ ਨਹੀਂ ਲਏ। ਸੰਗਤ ਜੀ, ਇਹ ਇਸ ਅਸਥਾਨ ਦਾ ਮਹਾਨ ਇਤਿਹਾਸ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇੱਥੇ ਆ ਕੇ ਬੈਠੇ ਸਨ। ਲੰਗਰ ਲਾਉਣ ਬਦਲੇ, ਇੱਕ ਪਰ ਉਪਕਾਰ ਕਰਨ ਬਦਲੇ ਆਪਣੇ ਮੁਖ ਦੇ ਉੱਤੇ ਚਪੇੜਾਂ ਝੱਲੀਆਂ ਸਨ। ਤਾਂ ਹੀ ਕਹਿੰਦੇ ਹਨ, ਨੇਕੀ ਕਰ ਖੂਹ 'ਚ ਪਾ, ਖੂਹ 'ਚ ਸੁੱਟ ਦੇ ਨੇਕੀ ਕਰਕੇ, ਕਿਉਂਕਿ ਜਦੋਂ ਵੀ ਸਮਾਜ ਦੇ ਵਿੱਚ ਨੇਕੀ ਦੇ ਰਾਹ ਤੇ ਚੱਲਾਂਗੇ, ਜ਼ਰੂਰੀ ਨਹੀਂ ਹੈ ਕਿ ਸਮਾਜ ਜਿਹੜਾ ਉਹ ਨਾਲ ਚੱਲੇ ਤੇ ਉਸਤਤ ਕਰੇ। ਵੈਸੇ Gurbani ਦਾ ਫਰਮਾਨ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਪਰ ਉਹ ਬਹੁਤ ਥੋੜ੍ਹੇ ਹੁੰਦੇ ਹਨ ਜਿਹੜੇ ਚੰਗੇ ਕੰਮ ਨੂੰ ਚੰਗਾ ਕਰਕੇ ਜਾਣਦੇ ਹਨ। ਸੰਗਤ ਜੀ, ਇਹ Tambu Sahib ਵਾਲਾ ਸਥਾਨ ਹੁਣ ਗੁਰਦੁਆਰਾ ਸਾਹਿਬ ਬਣ ਰਿਹਾ ਹੈ ਸੋਹਣਾ। ਅਜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਇਸ ਬਿਲਡਿੰਗ 'ਚ ਇੱਧਰ ਹੈ, ਉੱਥੇ ਵੀ ਨਿਸ਼ਾਨ ਸਾਹਿਬ ਲੱਗੇ ਹਨ। ਆਲੇ ਦੁਆਲੇ ਕਾਫੀ ਸਰਾਵਾਂ ਬਣੀਆਂ ਹਨ ਤੇ ਇੱਥੇ ਲੰਗਰ ਦਾ ਵੀ ਪ੍ਰਬੰਧ ਹੈ। ਸਿਕਿਉਰਿਟੀ ਇੱਥੇ ਬਹੁਤ ਹੈ, ਗੇਟ ਤੇ ਫਿਰ ਚੈੱਕ ਕਰਕੇ ਲੰਘਾਇਆ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਤੋਂ ਹੁਣੇ ਆਪਾਂ ਚੱਲਾਂਗੇ ਜੀ ਅੱਗੇ ਥੋੜ੍ਹੀ ਦੂਰ ਜਾ ਕੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਇੱਥੇ ਆਉਣ ਤੇ, ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਛੇਵੇਂ ਪਾਤਸ਼ਾਹ ਜੀ ਦੇ ਇੱਥੇ ਆਉਣ ਤੇ Nankana Sahib ਦੇ ਵਿੱਚ ਇਤਿਹਾਸਕ ਸਥਾਨ ਬਣਿਆ ਹੋਇਆ ਹੈ। ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਜਦੋਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ Nankana Sahib ਵਿੱਚ ਆਏ ਸਨ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਹੀ Nankana Sahib ਵਿਖੇ ਹਰ ਸਥਾਨ ਦੀ ਨਿਸ਼ਾਨਦੇਹੀ ਕਰਵਾਈ ਸੀ ਔਰ ਉਸ ਤੋਂ ਬਾਅਦ ਚ ਸਮਾਂ ਪੈਣ ਦੇ ਉੱਤੇ ਇੱਥੇ ਗੁਰੂ ਸਥਾਨ ਬਣੇ ਹਨ। ਸਾਡੇ ਧੰਨ ਭਾਗ ਹਨ, ਇੱਥੋਂ ਦੇ ਦਰਸ਼ਨ ਹੋ ਰਹੇ ਹਨ। ਆਪ ਜੀ ਨੇ ਕਿਰਪਾ ਕਰਨੀ। ਸੰਗਤ ਜੀ, ਵੀਡੀਓ ਸ਼ੇਅਰ ਜ਼ਰੂਰ ਕਰੋ, ਚੈਨਲ ਸਬਸਕ੍ਰਾਈਬ ਕਰੋ ਜੀ। ਨਵਾਂ ਚੈਨਲ ਜਿਹੜਾ ਫੇਸਬੁੱਕ ਤੇ ਪੇਜ ਬਣਿਆ ਹੈ ਫੁੱਟਪ੍ਰਿੰਟਸ ਆਫ ਸਿੱਖੀ, ਉਸ ਨੂੰ ਵੀ ਫੋਲੋ ਜ਼ਰੂਰ ਕਰੋ ਜੀ। ਗੁਰੂ ਸਾਹਿਬ ਕਿਰਪਾ ਕਰਨ, ਸੇਵਾ ਲੈਂਦੇ ਰਹਿਣ। ਬਾਕੀ ਸੰਗਤ ਜੀ, ਸਭ ਤੋਂ ਉੱਪਰ ਗੁਰੂ ਸਾਹਿਬ ਜੀ ਦਾ ਹੁਕਮ ਹੈ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਆਓ ਆਪਾਂ Gurbani ਦੇ ਧਾਰਨੀ ਬਣੀਏ, ਬਾਣੇ ਦਾ ਧਾਰਨੀ ਬਣੀਏ। ਸੇਵਾ ਗੁਰੂ ਸਾਹਿਬ ਸਾਨੂੰ ਲਾ ਕੇ ਰੱਖਣ, ਸਾਡੀ ਝੋਲੀ ਵਿੱਚ ਸਿਮਰਨ ਪਾਉਣ, ਸੇਵਾ ਇਦਾਂ ਹੀ ਬਖਸ਼ਦੇ ਰਹਿਣ। ਹੋਈਆਂ ਭੁੱਲਾਂ ਦੀ ਮੁਆਫੀ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।